ਲੁਧਿਆਣਾ ਦੇ ਲੋਹਾਰਾ ਨਜ਼ਦੀਕ ਇੱਕ ਸ਼ਖਸ ਨੂੰ ਆਨਲਾਈਨ ਕੈਮਰਾ ਮੰਗਾਉਣਾ ਮਹਿੰਗਾ ਪੈ ਗਿਆ। ਸ਼ਖਸ ਨੇ ਇੱਕ ਸੋਸ਼ਲ ਮੀਡੀਆ ਸਾਈਟ ਤੋਂ ਕੈਮਰਾ ਆਰਡਰ ਕੀਤਾ ਸੀ। ਆਰਡਰ ਆਉਣ ਤੇ ਜਦ ਖੋਲ੍ਹ ਕੇ ਦੇਖਿਆ ਗਿਆ ਤਾਂ ਉਸ ਦੇ ਵਿੱਚੋਂ ਪਾਣੀ ਦੀਆਂ ਸ਼ੀਸ਼ੀਆਂ ਨਿਕਲੀਆਂ। ਵਿਅਕਤੀ ਨੇ ਦੱਸਿਆ ਕਿ ਉਹ ਪਹਿਲਾਂ ਵੀ ਅਜਿਹੀ ਠੱਗੀ ਦਾ ਸ਼ਿਕਾਰ ਹੋਇਆ ਸੀ, ਪਰ ਹੁਣ ਦੁਬਾਰਾ ਉਸ ਦੇ ਨਾਲ ਸੇਮ ਘਟਨਾ ਵਾਪਰੀ ਹੈ।
ਸੋਸ਼ਲ ਮੀਡੀਆ ਦੇ ਵਿੱਚ ਫੇਸਬੁੱਕ ਜਾਂ ਇੰਸਟਾਗ੍ਰਾਮ ਦੇ ਵਿੱਚ ਕੋਈ ਐਡ ਦੇਖਦੇ ਹਾਂ ਤੇ ਸਾਨੂੰ ਉਹ ਚੀਜ਼ ਪਸੰਦ ਆ ਜਾਂਦੀ ਹੈ ਤੇ ਅਸੀਂ ਕੀ ਕਰਦੇ ਹਾਂ, ਅਸੀਂ ਉਹਨੂੰ ਝਟਪਟ ਬਿਨਾਂ ਸੋਚੇ ਸਮਝੇ ਆਰਡਰ ਕਰ ਦਿੰਦੇ ਹਾਂ। ਤੇ ਆਰਡਰ ਕਰਨ ਤੋਂ ਬਾਅਦ ਕੀ ਹੁੰਦਾ ਹੈ, ਜਿਹੜਾ ਡਿਲੀਵਰੀ ਬॉय ਹੁੰਦਾ ਉਹ ਤੁਹਾਨੂੰ ਡਿਲੀਵਰੀ ਦੇ ਜਾਂਦਾ ਹੈ। ਮਹਿੰਗੇ ਤੋਂ ਮਹਿੰਗਾ ਆਰਡਰ ਹੁੰਦਾ ਤੇ ਉਹਦੇ ਵਿੱਚ ਨਿਕਲਦਾ ਕੀ ਹੈ, ਸਹਿ ਸਿਰ ਸਵਾਹ। ਆਹ ਦੇਖੋ, ਪਿਛਲੇ ਹਫਤੇ ਸੇਮ ਇਹੀ ਆਰਡਰ ਜੋ ਕਿ 1699 1699 ਦੇ ਦੋ ਆਰਡਰ ਕੀਤੇ ਹੋਏ ਨੇ। ਇਹਦੇ ਵਿੱਚ ਵਾਟਰਪ੍ਰੂਫ ਕੈਮਰੇ ਨੇ ਤੇ ਤੁਸੀਂ ਦੇਖੋ ਪਿਛਲੇ ਆਰਡਰ ਦੇ ਵਿੱਚ ਇਹੀ ਡਿਲੀਵਰੀ ਬॉय ਭਰਾ ਜੋ ਕਿ ਆਰਡਰ ਦੇ ਕੇ ਗਿਆ, ਜਿਹਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ ਕਿ ਮੈਂ ਤੁਹਾਨੂੰ ਦਿਖਾ ਦਿਆਂ, ਪਾਣੀ, ਨਿਰਾ ਪਾਣੀ ਨਿਕਲਿਆ ਹੈ। ਤੇ ਸੇਮ ਇਸੇ ਤਰ੍ਹਾਂ ਦੂਸਰੀ ਬੋਟਲ ਹੈ, ਇਹਦੇ ਵਿੱਚ ਵੀ ਪਾਣੀ ਨਿਕਲਿਆ ਹੋਇਆ। ਮੈਂ ਸਾਰੇ ਫੇਸਬੁੱਕ, ਇੰਸਟਾਗ੍ਰਾਮ ਜਾਂ ਸੋਸ਼ਲ ਮੀਡੀਆ ਤੇ ਐਕਟਿਵ ਰਹਿਣ ਵਾਲੇ ਲੋਕਾਂ ਨੂੰ ਕਹਿਣਾ ਚਾਹਾਂਗਾ ਕਿ ਪਲੀਜ਼ ਤੁਸੀਂ ਜਿਹੜੇ ਵੀ ਆਰਡਰ ਕਰਨੇ ਆ, ਤੁਸੀਂ ਕੋਈ ਚੀਜ਼ ਮੰਗਾਉਣੀ ਹੈ, ਉਹ ਤੁਸੀਂ ਮੰਗਾਓ ਜੈਨੂਅਨ ਸਾਈਟ, ਜਿਵੇਂ ਕਿ ਫਲਿੱਪਕਾਰਟ ਹੋ ਗਏ, ਐਮਾਜ਼ੋਨ ਹੋ ਗਿਆ, ਮੀਸ਼ੋ ਹੋ ਗਿਆ, ਇੱਦਾਂ ਦੀ ਜਿਹੜੀ ਰਜਿਸਟਰਡ ਐਪਸ ਨੇ ਉਹਨਾਂ ਤੋਂ ਤੁਸੀਂ ਮੰਗਾਓ, ਕਿਉਂਕਿ ਜੇ ਤੁਸੀਂ ਕੋਈ ਐਡ ਦੇਖ ਕੇ ਮੰਗਾ ਰਹੇ ਹੋ ਤੇ ਤੁਹਾਡੇ ਨਾਲ ਵੀ ਉਹੀ ਹਾਲ ਹੋਣ ਵਾਲਾ ਜੋ ਕਿ ਮੇਰੇ ਨਾਲ ਹੋਇਆ।
ਕਥਾਵਾਚਕ ਮਿਲਨਜੋਤ ਸਿੰਘ ਤੇ ਹਮਲੇ ਮਾਮਲੇ ਦੇ ਵਿੱਚ ਨਵਾਂ ਮੋੜ ਸਾਹਮਣੇ ਆਇਆ। ਪੁਲਿਸ ਨੇ ਹਮਲਾ ਕਰਨ ਵਾਲੇ 4 ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ, ਪਰ ਜਾਂਚ ਦੇ ਵਿੱਚ ਖੁਲਾਸਾ ਹੋਇਆ ਕਿ ਕਥਾਵਾਚਕ ਮਿਲਨਜੋਤ ਸਿੰਘ ਨੇ ਸਰਕਾਰੀ ਸੁਰੱਖਿਆ ਲੈਣ ਦੇ ਲਈ ਖੁਦ ਤੇ ਹਮਲਾ ਕਰਵਾਇਆ ਸੀ। 1,02,000 ਰੁਪਏ ਦੇ ਕੇ ਖੁਦ ਤੇ ਝੂਠਾ ਹਮਲਾ ਕਰਵਾਇਆ ਗਿਆ। ਆਪਣੇ ਰਿਸ਼ਤੇਦਾਰ ਤੇ ਦੋਸਤ ਤੋਂ ਗੱਡੀ ਤੇ ਫਾਇਰ ਕਰਵਾਏ। ਮਾਮਲੇ ਦੇ ਵਿੱਚ ਪੁਲਿਸ ਨੇ ਮੁਲਜ਼ਮਾਂ ਤੋਂ 32 ਬੋਰ ਦੀ ਪਿਸਤੌਲ ਤੇ 50,000 ਰੁਪਏ ਕੈਸ਼ ਵੀ ਬਰਾਮਦ ਕਰ ਲਿਆ। ਕਥਾਵਾਚਕ ਬਾਬਾ ਮਿਲਨਜੋਤ ਸਿੰਘ ਅਜੇ ਵੀ ਫਰਾਰ ਹੈ।
ਜੋ ਤਫਤੀਸ਼ ਇਹ ਪਾਇਆ ਗਿਆ, ਜੋ ਇਹ ਮਿਲਨ ਜੋਤ ਬਾਬਾ ਹੈਗਾ, ਇਹਨੇ ਆਪਣਾ ਇੱਕ ਸਾਢੂ ਹੈ ਇਹਦਾ ਜਸਵਿੰਦਰ ਸਿੰਘ, ਜੋ ਕਿ ਚੰਡੀਗੜ੍ਹ ਰਹਿੰਦਾ ਵਾ, ਉਹਦੇ ਨਾਲ ਸਾਜ਼ਬਾਜ਼ ਕੀਤੀ ਕਿ ਮੈਂ ਜਿਹੜੀ ਸਿਕਿਉਰਿਟੀ ਲੈਣੀ ਚਾਹੁੰਦਾ ਵਾਂ, ਇਹਦਾ ਆਪਣਾ ਕੋਈ ਕਹਾਣੀ ਰਚੀ ਜਾਵੇ। ਤਾਂ ਉਹਨੇ ਜਿਹੜਾ ਆਪਣਾ ਜਸਵਿੰਦਰ ਸਿੰਘ ਦਾ ਸਾਢੂ ਸੀਗਾ, ਉਹਨੇ ਆਪਣੇ ਦੋਸਤ ਨੇ ਇੱਕ ਅਚਲ, ਪਿਊਸ਼, ਸੰਦੀਪ ਵਗੈਰਾ ਨਾਲ ਰਲ ਕੇ ਤੇ ਵੀ ਆਪਾਂ ਇੱਕ ਡਰਾਮਾ ਕਰਦੇ ਹਾਂ ਵੀ ਮੈਂ ਮੇਰੇ ਆਪਣਾ ਜਦੋਂ ਮੈਂ ਘਰੇ ਹੋਊਂਗਾ ਤਾਂ ਮੇਰੇ ਘਰ 'ਤੇ ਆ ਕੇ ਗੱਡੀ 'ਤੇ ਹਮਲਾ ਕਰੋ। ਤਾਂ ਉਹਨਾਂ ਨੇ ਉਸੇ ਰਾਤ ਆਪਣਾ 29 ਤਰੀਕ ਨੂੰ ਲੇਟ ਨਾਈਟ ਆ ਕੇ ਇਹਦੇ ਬਾਬੇ ਦੇ ਮਿਲਨ ਜੋਤ ਦੀ ਗੱਡੀ 'ਤੇ ਫਾਇਰ ਕੀਤੇ।
ਫਿਰੋਜ਼ਪੁਰ ਪੁਲਿਸ ਨੇ ਕੇਂਦਰੀ ਜੇਲ੍ਹ ਦੇ ਵਿੱਚ ਸਵੇਰੇ ਸਵੇਰੇ ਹੀ ਚੈਕਿੰਗ ਕੀਤੀ। 100 ਤੋਂ ਜ਼ਿਆਦਾ ਪੁਲਿਸ ਕਰਮਚਾਰੀਆਂ ਨੇ ਬੈਰਕਾਂ ਦੀ ਤਲਾਸ਼ੀ ਲਈ। ਸਰਚਿੰਗ ਦੇ ਦੌਰਾਨ ਪੁਲਿਸ ਨੇ 2 ਮੋਬਾਈਲ ਫੋਨ ਬਰਾਮਦ ਕੀਤੇ ਨੇ। ਪੁਲਿਸ ਅਧਿਕਾਰੀਆਂ ਦੇ ਮੁਤਾਬਿਕ ਫਿਰੋਜ਼ਪੁਰ ਦੀ ਜੇਲ੍ਹ ਦੇ ਅੰਦਰ ਬੈਠੇ ਕੁਝ ਕੈਦੀ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਜਿਸ ਦਾ ਨੈਟਵਰਕ ਤੋੜਨ ਦੇ ਲਈ ਪੁਲਿਸ ਵੱਲੋਂ ਸਰਚ ਅਭਿਆਨ ਚਲਾਇਆ ਗਿਆ।